ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੁਹਾਡਾ ਸਵਾਗਤ ਹੈ ਜੀ ਤੁਹਾਡੇ ਆਪਣੇ YouTube channel food of Punjab ਤੇ। ਤੇ ਲਓ ਜੀ, ਅੱਜ ਬਣਾਈ ਹੈ ਜੀ ਆਪਾਂ ਨੇ ਮਟਰੀ, ਜਿਹਨੂੰ ਮਟਰ ਵੀ ਕਹਿ ਦਿੰਦੇ ਆ। ਠੀਕ ਹੈ ਜੀ, ਆਹ ਦੇਖੋ ਕਿੰਨੇ ਵਧੀਆ ਬਣ ਕੇ ਇਹ ਤਿਆਰ ਹੋਏ ਆ। ਤੇ ਜੇ ਤੁਸੀਂ ਰੈਸਪੀ ਸਿੱਖਣੀ ਆ ਜੀ ਤਾਂ ਵੀਡੀਓ ਨਾਲ ਬਣੇ ਰਹੋ। ਅੱਜ ਫਿਰ ਤੁਹਾਨੂੰ ਆਪਾਂ ਪੂਰੇ ਐਨ ਕਰਾਰੇ ਕਰਾਰੇ ਜਿਹੜੇ ਮਟਰ ਆਪਾਂ ਘਰ ਦੇ ਵਿੱਚ ਕਿੱਕਣਾ ਬਣਾ ਸਕਦੇ ਆ, ਉਹ ਬਣਾ ਕੇ ਦਿਖਾਉਂਗੇ ਜੀ। ਠੀਕ ਹੈ ਜੀ, ਤੇ ਆਜੋ ਫਿਰ ਰੈਸਪੀ ਕਰਦੇ ਹਾਂ ਸਟਾਰਟ। ਤੁਹਾਨੂੰ ਆਪਾਂ ਸਾਰਾ ਪੂਰਾ ਪ੍ਰੋਪਰ ਤਰੀਕਾ ਦੱਸੂਗੇ ਵੀ ਅਸਾਂ ਅਸੀਂ ਕਿੱਦਾਂ ਬਣਾਉਂਦੇ ਆ। ਠੀਕ ਹੈ ਜੀ, ਵੇਲਣ ਦਾ ਵੀ ਸਹੀ ਤਰੀਕਾ ਦੱਸੂਗੇ ਤੇ ਫਰਾਈ ਕਰਨ ਦਾ ਵੀ। ਠੀਕ ਹੈ ਜੀ, ਤੇ ਵੀਡੀਓ ਨਾਲ ਬਣੇ ਰਹੋ ਜੀ। ਤੇ ਜਿਹੜੇ ਭੈਣ ਭਰਾ ਚੈਨਲ ਤੇ ਨਵੇਂ ਆ ਜੀ, ਉਹ ਇਦਾਂ ਦੀ ਸਾਡੀ ਕੁਕਿੰਗ ਵੀਡੀਓ ਦੇਖਣ ਲਈ ਸਾਡਾ ਚੈਨਲ ਜ਼ਰੂਰ ਸਬਸਕ੍ਰਾਈਬ ਕਰਿਓ ਜੀ। ਤੇ ਜਿਹੜੇ ਭੈਣ ਭਰਾ ਨਾਲ ਜੁੜੇ ਹੋਏ ਆ ਜੀ, ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰ ਦਿਓ। ਤੇ ਆਜੋ ਫਿਰ ਤੁਹਾਨੂੰ ਬਣਾ ਕੇ ਦਿਖਾਉਂਦੇ ਅੱਜ ਫਿਰ ਆਪਾਂ ਪੂਰੇ ਐਨ ਕਰਾਰੇ ਕਰਾਰੇ ਵਧੀਆ ਮਟਰ।
ਮਟਰ ਬਣਾਉਣ ਦੇ ਲਈ ਆਪਾਂ ਨੂੰ ਚਾਹੀਦਾ ਜੀ ਮੈਦਾ। ਠੀਕ ਹੈ ਜੀ, ਆ ਮੈਦਾ ਛਾਣਿਆ ਹੋਇਆ ਮੈਦਾ ਏ। ਤੇ ਹੁਣ ਮੈਦੇ ਦਾ ਕਰਾਂਗੇ ਆਪਾਂ ਮੇਜਰਮੈਂਟ, ਯਾਨੀ ਕਿ ਇਹਨੂੰ ਆਪਾਂ ਨਾਪਾਂਗੇ। ਤੇ ਮੈਂ ਤੁਹਾਨੂੰ ਅੱਜ ਗ੍ਰਾਮ ਦੇ ਵਿੱਚ ਵੀ ਦੱਸੂੰਗਾ ਤੇ ਕੌਲੀ ਦਾ ਜਾਂ ਕੱਪ ਦਾ ਹਿਸਾਬ ਵੀ ਦੱਸੂੰਗਾ। ਠੀਕ ਹੈ ਜੀ, ਤੇ ਲਓ ਜੀ, ਆਪਾਂ ਨੇ ਲੈਣੀਆਂ ਦੋ ਕੌਲੀਆਂ ਭਰ ਕੇ ਇਸ ਤਰੀਕੇ ਨਾਲ, ਕਿਉਂਕਿ ਕਈ ਭੈਣ ਭਰਾ ਆਪਾਂ ਨੂੰ ਕਮੈਂਟ ਕਰਦੇ ਆ ਜੀ ਵੀ ਤੁਸੀਂ ਨਾ ਦੂਜੀ ਤਰ੍ਹਾਂ ਕੱਪ ਦੇ ਹਿਸਾਬ ਨਾਲ ਦੱਸੇ ਕਰੋ, ਤੇ ਕਈ ਭੈਣ ਭਰਾ ਕਹਿੰਦੇ ਆ ਵੀ ਤੁਸੀਂ ਗ੍ਰਾਮ ਦੇ ਹਿਸਾਬ ਨਾਲ ਦੱਸੇ ਕਰੋ। ਤੇ ਲਓ ਜੀ, ਅੱਜ ਆਪਾਂ ਨੇ ਤੁਹਾਨੂੰ ਦੋਨੋਂ ਹੀ ਦੱਸ ਦੇਣੇ ਆ। ਦੋ ਕੌਲੀਆਂ ਦਾ ਹਿਸਾਬ ਹੈਗਾ ਏ ਪੰਜ ਸੌ ਗ੍ਰਾਮ ਮੈਦਾ। ਇਹ ਪੰਜ ਸੌ ਗ੍ਰਾਮ ਮੈਦਾ ਹੋ ਗਿਆ ਤੇ ਦੋ ਆਪਾਂ ਨੇ ਕੌਲੀਆਂ ਪਾਈਆਂ। ਬਾਕੀ ਜੇ ਮਾੜਾ ਮੋਟਾ ਵੀਹ ਪੰਜਾਹ ਗ੍ਰਾਮ ਮੈਦਾ ਇੱਧਰ ਉੱਧਰ ਵੀ ਹੋਇਆ ਤਾਂ ਕੋਈ ਦਿੱਕਤ ਨਹੀਂ ਹੈਗੀ। ਤੇ ਲਓ ਜੀ, ਇਹਦੇ ਵਿੱਚ ਕਰਾਂਗੇ ਨਮਕ ਐਡ। ਪੰਜ ਸੌ ਗ੍ਰਾਮ ਮੈਦੇ ਦੇ ਵਿੱਚ ਆਪਾਂ ਨੇ ਡੇਢ ਚਮਚ ਬੜਾ ਜਿਹੜਾ ਉਹ ਐਡ ਕਰਨਾ ਹੈ। ਠੀਕ ਹੈ ਜੀ, ਤੇ ਲਓ ਜੀ, ਮੈਂ ਛੋਟੇ ਆ ਜਿਹੜੇ ਤਿੰਨ ਚਮਚ ਪਾ ਲਏ ਆ, ਤੇ ਜਾਂ ਫਿਰ ਤੁਸੀਂ ਆਹ ਜਿਹੜਾ ਬੜਾ ਚਮਚ ਹੈ ਇਹ ਇੱਕ ਤੋਂ ਡੇਢ ਚਮਚ ਪਾਉਣਾ। ਜੇ ਨਮਕ ਜ਼ਿਆਦਾ ਪਸੰਦ ਹੈ ਡੇਢ ਚਮਚ ਪਾ ਲਿਓ, ਤੇ ਨਹੀਂ ਇੱਕ ਚਮਚ ਭਰ ਕੇ ਪਾ ਲਿਓ ਇਹ। ਤੇ ਲਓ ਜੀ, ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਅਜਵਾਇਣ ਇੱਕ ਚਮਚ। ਇਹਨੂੰ ਥੋੜ੍ਹਾ ਜਿਹਾ ਮਲ ਕੇ ਯਾਨੀ ਕਰਸ਼ ਕਰਕੇ ਪਾਉਂਗੇ ਆਪਾਂ ਇਸ ਤਰੀਕੇ ਨਾਲ। ਤੇ ਤੁਸੀਂ ਇਹਦੇ ਵਿੱਚ ਚਿੱਲੀ ਫਲੇਕਸ ਵੀ ਪਾ ਸਕਦੇ ਹੋ। ਠੀਕ ਹੈ ਜੀ, ਇਹ ਪੀਸੀ ਹੋਈ ਲਾਲ ਮਿਰਚ ਹੈ, ਜੇ ਤੁਹਾਨੂੰ ਵਧੀਆ ਲੱਗਦੀ ਆ, ਮਤਲਬ ਤੁਹਾਨੂੰ ਮਾੜਾ ਜਿਹਾ ਕਰਾਰਾ ਪਸੰਦ ਹੈ ਤਾਂ ਇਹਦੇ ਵਿੱਚ ਮਿਰਚ ਪਾ ਲਿਓ, ਨਹੀਂ ਪਾਉਣ ਦੀ ਲੋੜ ਨਹੀਂ ਹੈਗੀ। ਤੇ ਲਓ ਜੀ, ਹੁਣ ਨਮਕ ਤੇ ਅਜਵਾਇਣ ਨੂੰ ਕਰ ਦਾਂਗੇ ਚੰਗੀ ਤਰ੍ਹਾਂ ਮਿਕਸ। ਤੇ ਲਓ ਜੀ, ਹੁਣ ਆਪਾਂ ਨੇ ਪਾਉਣਾ ਇਹਦੇ ਵਿੱਚ ਮੋਣ। ਆਹ ਜਿਹੜਾ ਤੁਸੀਂ ਦੇਖ ਰਹੇ ਹੋ ਇਹ ਹੈਗਾ ਬਨਸਪਤੀ ਘਿਓ। ਇਹ ਮੈਂ ਮੈਲਟ ਕਰ ਲਿਆ, ਯਾਨੀ ਹਲਕਾ ਜਿਹਾ ਗਰਮ ਕਰ ਲਿਆ। ਤੇ ਹੁਣ ਆਪਾਂ ਨੇ ਪੰਜ ਸੌ ਗ੍ਰਾਮ ਮੈਦੇ ਦੇ ਵਿੱਚ ਆਪਾਂ ਨੇ ਸੱਠ ਗ੍ਰਾਮ ਜਿਹੜਾ ਆਪਾਂ ਨੇ ਮੋਣ ਪਾਉਣਾ ਹੈ, ਯਾਨੀ ਮੈਂ ਤੁਹਾਨੂੰ ਤੁਸੀਂ ਮਿਣ ਕੇ ਸੱਠ ਗ੍ਰਾਮ ਪਾ ਸਕਦੇ ਹੋ, ਤੇ ਮੈਂ ਤੁਹਾਨੂੰ ਨਾਪ ਦੇ ਹਿਸਾਬ ਨਾਲ ਦੱਸੂੰਗਾ। ਇਹ ਛੋਟੀ ਕਰਛੀ ਆ। ਤੇ ਲਓ ਜੀ, ਆਪਾਂ ਨੇ ਜਿਹੜੀ ਛੋਟੀ ਕਰਛੀ ਆ ਉਹ ਡੇਢ ਕਰਛੀ ਇਹਦੇ ਵਿੱਚ ਮੋਨ ਦੀ ਆਪਾਂ ਨੇ ਪਾ ਦੇਣੀ ਹੈ ਜੀ। ਆ ਲਓ ਜੀ, ਠੀਕ ਹੈ ਜੀ, ਡੇਢ ਕੜਛੀ ਮੋਨ ਦੀ ਹੋ ਗਈ ਤੇ ਢਾਈ ਕੜਛੀਆਂ ਪਾਵਾਂਗੇ ਆਪਾਂ ਪਾਣੀ ਦੀਆਂ। ਆ ਲਓ ਜੀ, ਠੀਕ ਹੈ ਜੀ, ਢਾਈ ਕੜਛੀਆਂ ਆਪਾਂ ਨੇ ਪਾਣੀ ਦੀਆਂ ਪਾਉਣੀਆਂ। ਤੇ ਬਾਕੀ ਮਾੜਾ ਮੋਟਾ ਪਾਣੀ ਆਪਾਂ ਜੇ ਲੋੜ ਪਈ ਤਾਂ ਬਾਅਦ ਦੇ ਵਿੱਚ ਪਾਵਾਂਗੇ, ਪਹਿਲਾਂ ਜ਼ਿਆਦਾ ਪਾਣੀ ਨਹੀਂ ਪਾਉਣਾ ਹੈਗਾ, ਕਿਉਂਕਿ ਪਹਿਲਾਂ ਜ਼ਿਆਦਾ ਪਾਣੀ ਪਾਉਂਗੇ ਜੇ ਡੋ ਆਪਣਾ ਜ਼ਿਆਦਾ ਪਤਲਾ ਹੋ ਗਿਆ ਨਾ, ਫਿਰ ਕੰਮ ਖਰਾਬ ਹੋ ਜਾਊਗਾ। ਤੇ ਉਸ ਤੋਂ ਬਾਅਦ ਅੱਧਾ ਛੋਟਾ ਚਮਚ ਪਾਉਣਾ ਆਪਾਂ ਨੇ ਬੇਕਿੰਗ ਪਾਊਡਰ। ਤੇ ਲਓ ਜੀ, ਅੱਧਾ ਛੋਟਾ ਚਮਚ ਬੇਕਿੰਗ ਪਾਊਡਰ ਪਾ ਕੇ ਇਹਨੂੰ ਹਲਕਾ ਜਿਹਾ ਹਿਲਾਉਂਗੇ ਤੇ ਉਸ ਤੋਂ ਬਾਅਦ ਆਪਾਂ ਇਹਨੂੰ ਕਰੂੰਗੇ ਮਿਕਸ। ਲਓ ਜੀ, ਹੁਣ ਆਪਾਂ ਡੋ ਤਿਆਰ ਕਰੂੰਗੇ। ਡੋ ਆ ਜਿਹੜਾ ਜ਼ਿਆਦਾ ਨਾ ਹੀ ਸਖਤ ਹੋਣਾ ਚਾਹੀਦਾ ਹੈ ਤੇ ਨਾ ਹੀ ਜ਼ਿਆਦਾ ਨਰਮ, ਮੀਡੀਅਮ ਹੋਣਾ ਚਾਹੀਦਾ। ਤੇ ਲਓ ਜੀ, ਆ ਦੇਖੋ, ਇਸ ਤਰੀਕੇ ਦਾ ਆਪਣਾ ਜਦ ਇਹ ਹੋ ਗਿਆ ਨਾ, ਆਪਾਂ ਨੂੰ ਪਤਾ ਲੱਗ ਜਾਂਦਾ ਵੀ ਇਹਦੇ ਵਿੱਚ ਪਾਣੀ ਪੈਣਾ ਹੈ। ਤੇ ਹੁਣ ਆਪਾਂ ਅੱਧੀ ਕੜਛੀ ਹੈ ਜਿਹੜੀ ਹੋਰ ਪਾਵਾਂਗੇ ਇਹਦੇ ਵਿੱਚ। ਆ ਲਓ ਜੀ, ਇਸ ਤਰੀਕੇ ਨਾਲ ਆਪਾਂ ਨੇ ਛਿੱਟਾ ਲਾਉਣਾ ਹੈ ਤੇ ਛਿੱਟਾ ਲਾਉਣ ਤੋਂ ਬਾਅਦ ਆਪਾਂ ਇਹਨੂੰ ਕਰਦੇ ਹਾਂ ਮਿਕਸ। ਠੀਕ ਹੈ ਜੀ, ਤੇ ਜੇ ਜਿਵੇਂ ਜਿਵੇਂ ਤੁਹਾਨੂੰ ਲੱਗਦਾ ਨਾ ਪਾਣੀ ਦੀ ਜ਼ਰੂਰਤ ਹੈ, ਜੇ ਮੰਨ ਲਓ ਇਕੱਠਾ ਹੈ, ਤੁਸੀਂ ਬਾਅਦ ਦੇ ਵਿੱਚ ਹੌਲੀ ਹੌਲੀ ਪਾਣੀ ਪਾਉਣਾ ਹੈ, ਪਹਿਲਾਂ ਇੱਕ ਲਗਤ ਪਾਣੀ ਨਹੀਂ ਪਾਉਣਾ। ਤੇ ਲਓ ਜੀ, ਥੋੜ੍ਹਾ ਜਿਹਾ ਪਾਣੀ ਆਪਾਂ ਇਹਦੇ ਵਿੱਚ ਹੋਰ ਐਡ ਕਰਾਂਗੇ। ਆ ਲਓ ਜੀ, ਇੱਕ ਕੜਛੀ ਆਪਾਂ ਨੇ ਭਰ ਕੇ ਪਾ ਲਈ ਹੈ ਜੀ, ਢਾਈ ਕੜਛੀਆਂ ਆਪਾਂ ਨੇ ਪਹਿਲਾਂ ਪਾਈਆਂ ਤੀਆਂ। ਤੇ ਹੁਣ ਤੁਸੀਂ ਹਿਸਾਬ ਲਾ ਲਿਓ ਵੀ ਇਹਦੇ ਵਿੱਚ ਟੋਟਲ ਜਿਹੜੀਆਂ ਚਾਰ ਕੜਛੀਆਂ ਪਾਣੀ ਦੀਆਂ ਪੈ ਗਈਆਂ। ਠੀਕ ਹੈ ਜੀ, ਯਾਨੀ ਜੇ ਐਮ ਐਲ ਚ ਲਾ ਕੇ ਚੱਲੀਏ ਆਪਾਂ ਤਾਂ ਇਹਦੇ 'ਚ ਪੈ ਗਿਆ ਮਤਲਬ ਡੇਢ ਤੋਂ ਦੋ ਸੌ ਗ੍ਰਾਮ ਪਾਣੀ ਜਿਹੜਾ ਇਹਦੇ ਵਿੱਚ ਪੈ ਚੁੱਕਿਆ। ਤੇ ਲਓ ਜੀ, ਹੁਣ ਆਪਾਂ ਇਹਦਾ ਇੱਕ ਡੋ ਤਿਆਰ ਕਰ ਲੈਂਦੇ ਹਾਂ, ਇਹਨੂੰ ਚੰਗੀ ਤਰ੍ਹਾਂ ਕਰ ਲੈਂਦੇ ਹਾਂ ਇਕੱਠਾ। ਤੇ ਲਓ ਜੀ, ਮਟਰਾਂ ਦਾ ਡੋ ਹੈ ਜਿਹੜਾ ਲੱਗ ਕੇ ਤਿਆਰ ਹੋ ਗਿਆ। ਹਾਂ ਦੇਖੋ, ਇਸ ਤਰੀਕੇ ਦਾ ਜਿਹੜਾ ਡੋ ਹੈ ਤੁਹਾਡਾ ਤਿਆਰ ਹੋ ਜਾਊਗਾ। ਤੇ ਹੁਣ ਆਪਾਂ ਇਹਨੂੰ ਢੱਕ ਦਿੰਦੇ ਹਾਂ ਤੇ ਪੰਜ ਸੱਤ ਮਿੰਟ, ਦਸ ਕੁ ਮਿੰਟ ਦਿੰਦੇ ਹਾਂ ਰੈਸਟ। ਉਸ ਤੋਂ ਬਾਅਦ ਫਿਰ ਆਪਾਂ ਜਿਹੜੇ ਮਟਰ ਵੇਲਣੇ ਤਿਆਰ ਕਰੂੰਗੇ। ਤੇ ਡੋ ਹੈ ਜਿਹੜਾ ਲਓ ਜੀ ਆਪਣਾ ਸੈੱਟ ਇਹ ਹੋ ਚੁੱਕਿਆ ਹੈ। ਆਹ ਦੇਖੋ, ਇਸ ਤਰੀਕੇ ਦਾ ਇਹ ਹੋ ਜਾਊਗਾ। ਦਸ ਪੰਦਰਾਂ ਮਿੰਟ ਬਾਅਦ ਨਾ ਇਹ ਇਸ ਤਰੀਕੇ ਦਾ ਹੋਣਾ ਚਾਹੀਦਾ, ਨਾ ਹੀ ਇਹ ਹੁਣ ਜ਼ਿਆਦਾ ਸਖਤ ਹੈ ਤੇ ਨਾ ਹੀ ਨਰਮ ਹੈ। ਤੇ ਹੁਣ ਆਪਾਂ ਕਰਦੇ ਹਾਂ ਇਹਦੀ ਕਟਿੰਗ ਤੇ ਨਾਲੇ ਆਪਾਂ ਵੇਲਦੇ ਹਾਂ, ਠੀਕ ਹੈ ਜੀ, ਮਟਰ। ਤੇ ਆਪਾਂ ਨੇ ਕਿਆ ਕਰਨਾ, ਇਹਨੂੰ ਇਸ ਤਰੀਕੇ ਨਾਲ ਆਪਾਂ ਕੱਟ ਲੂੰਗੇ, ਯਾਨੀ ਆਪਾਂ ਨੇ ਜਿੱਦਾਂ ਰੋਟੀ ਹੁੰਦੀ ਹੈ ਨਾ, ਪੇੜੇ ਬਣਾ ਲੈਣੇ ਆਪਾਂ ਨੇ, ਜ਼ਿਆਦਾ ਛੋਟੇ ਨਹੀਂ ਬਣਾਉਣੇ ਹੈਗੇ, ਛੋਟੇ ਛੋਟੇ ਜਿਹੇ ਪੇੜੇ ਬਣਾ ਲੂੰਗੇ। ਆਹ ਦੇਖੋ, ਮੇਰੇ ਕੋਲ ਢੱਕਣ ਇਹ, ਤੁਸੀਂ ਇਹਨੂੰ ਪਰਾਤ ਦੇ ਥੱਲੇ ਪਰ ਵੀ ਵੇਲ ਸਕਦੇ ਹੋ, ਜਿਵੇਂ ਤੁਹਾਨੂੰ ਰਸੋਈ ਦੀ ਆਪਾਂ ਕਿਚਨ ਵਾਲੀ ਸਲੇਬ ਹੁੰਦੀ ਹੈ, ਉਹਨੂੰ ਸਾਫ਼ ਕਰਕੇ ਉਹਦੇ ਪਰ ਵੀ ਆਪਾਂ ਇਹਨੂੰ ਵੇਲ ਸਕਦੇ ਹਾਂ। ਠੀਕ ਹੈ ਜੀ, ਮੈਦਾ ਮੁੱਦਾ ਲਾਉਣ ਦੀ ਲੋੜ ਨਹੀਂ ਹੈਗੀ, ਆਪਾਂ ਨੇ ਇਸ ਤਰੀਕੇ ਦਾ ਵੇਲਣਾ ਇਹ। ਤੁਹਾਨੂੰ ਮੈਂ ਦੱਸੂੰਗਾ ਵੀ ਕਿੰਨਾ ਕੁ ਆਪਾਂ ਨੇ ਇਹ ਪਤਲਾ ਕਰਨਾ ਹੈ ਤੇ ਕਿੰਨਾ ਕੁ ਮੋਟਾ ਰੱਖਣਾ ਹੈ। ਸੋ ਦੁਕਾਨਾਂ ਪਰ ਜਿਹੜਾ ਜਿਹੜਾ ਸਾਈਡਾਂ ਵਾਲਾ ਹੁੰਦਾ, ਇਹਨੂੰ ਮਾੜਾ ਮੋਟਾ ਸੈੱਟ ਕਰ ਲਿਓ, ਕਿਉਂਕਿ ਸਾਈਡਾਂ ਇਹਦੀਆਂ ਫਟੀ ਜਾਇਆ ਕਰਦੀਆਂ, ਵੈਸੇ ਕੋਈ ਚੱਕਰ ਵਾਲੀ ਗੱਲ ਨਹੀਂ ਹੈਗੀ। ਇਹਨੂੰ ਆਪਾਂ ਨੇ ਇਸ ਤਰੀਕੇ ਨਾਲ ਸੈੱਟ ਕਰ ਲੂੰਗੇ ਮਾੜਾ ਮੋਟਾ, ਤੇ ਸੈੱਟ ਕਰਕੇ ਇਹਨੂੰ ਵੇਲੀ ਜਾਉਂਗੇ। ਤੇ ਲਓ ਜੀ, ਹੁਣ ਮੈਂ ਇਹਨੂੰ ਵੇਲਦਾ ਚੰਗੀ ਤਰ੍ਹਾਂ।
ਇਸ ਤਰੀਕੇ ਦਾ ਇਹ ਹੋਈ ਜਾਊਗਾ, ਇਹਨੂੰ ਚੱਕੀ ਜਾਇਓ ਤੇ ਇਸ ਤਰੀਕੇ ਨਾਲ ਬੇਲੀ ਜਾਇਓ। ਤੇ ਜਦੋਂ ਵੀ ਇਹ ਵੇਲਣਾ ਏ, ਨਾ ਹੀ ਜ਼ਿਆਦਾ ਇਹ ਮੋਟਾ ਵੇਲਣਾ ਏ ਤੇ ਨਾ ਹੀ ਜ਼ਿਆਦਾ ਬਹੁਤਾ ਪਤਲਾ, ਮੀਡੀਅਮ ਰੱਖਣਾ ਇਹ ਆਪਾਂ ਨੇ। ਜਿੰਨੀ ਕੁ ਆਪਾਂ ਰੋਟੀ ਵੇਲਦੇ ਆ ਨਾ, ਉਸ ਤਰੀਕੇ ਦਾ ਵੇਲਣਾ ਹੈ। ਜਿੰਨੀ ਕੁ ਰੋਟੀ ਮੋਟੀ ਹੁੰਦੀ ਆ, ਉਨਾ ਕੁ ਆਪਾਂ ਨੇ ਇਹ ਵੇਲ ਲੈਣਾ। ਲਓ ਜੀ, ਪੱਤਾ ਹੈ ਜਿਹੜਾ ਆਪਾਂ ਨੇ ਵੇਲ ਲਿਆ ਜੀ ਮਟਰਾਂ ਦਾ। ਤੇ ਹੁਣ ਕਰਦੇ ਹਾਂ ਆਪਾਂ ਇਹਦੀ ਕਟਿੰਗ। ਕਰਨ ਨਾਲ ਪਹਿਲਾਂ ਆਪਾਂ ਇਸ ਤਰੀਕੇ ਦੀਆਂ ਲਾਈਨਾਂ ਮਾਰੂੰਗੇ ਤੇ ਮੋਟਾ ਪਤਲਾ ਤੁਸੀਂ ਇਹਨੂੰ ਆਪਣੇ ਹਿਸਾਬ ਨਾਲ ਰੱਖ ਲਿਓ। ਜੇ ਤੁਹਾਨੂੰ ਮਤਲਬ ਜ਼ਿਆਦਾ ਇਹ ਚੌੜੇ ਪਸੰਦ ਆ ਤਾਂ ਥੋੜ੍ਹੇ ਜਿਹੇ ਇਹਨਾਂ ਨੂੰ ਚੌੜੇ ਕੱਟ ਲਿਓ, ਤੇ ਜੇ ਬਰੀਕ ਪਸੰਦ ਆ ਥੋੜ੍ਹੇ ਜਿਹੇ ਬਰੀਕ। ਤੇ ਪਹਿਲਾਂ ਲਓ ਜੀ, ਇਸ ਤਰੀਕੇ ਦੀਆਂ ਲਾਈਨਾਂ ਮਾਰ ਲੈਂਦੇ ਹਾਂ ਲੰਬੀਆਂ ਆਪਾਂ। ਤੇ ਉਸ ਤੋਂ ਬਾਅਦ ਆਪਾਂ ਨੇ ਨਾ ਫਿਰ ਸਿੱਧੀਆਂ ਲਾਈਨਾਂ ਨਹੀਂ ਮਾਰਨੀਆਂ ਇਸ ਤਰੀਕੇ ਦੀਆਂ, ਹਲਕੀਆਂ ਜਿਹੀ ਆਪਾਂ ਟੇਪਰ ਲਾਈਨਾਂ ਮਾਰੂੰਗੇ, ਕਿਉਂਕਿ ਮਟਰ ਹੈ ਜਿਹੜੇ ਥੋੜ੍ਹੇ ਜਿਹੇ ਇਸ ਤਰ੍ਹਾਂ ਨਾ ਤਿਰਛੇ ਜਿਹੇ ਕੱਟੇ ਜਾਂਦੇ ਆ। ਇਸ ਤਰੀਕੇ ਦੀ ਆਪਾਂ ਨੇ ਤਿਰਛੀਆਂ ਜਿਹੀਆਂ ਲਾਈਨਾਂ ਮਾਰ ਲੈਣੀਆਂ, ਜਿਹੜੇ ਕਿ ਮਟਰ ਹੈ ਵਧੀਆ ਲੱਗਦੇ ਆ। ਠੀਕ ਹੈ ਜੀ, ਆਹ ਲਓ। ਬਾਕੀ ਮਾੜੇ ਮੋਟੇ ਕੋਈ ਬੜਾ ਕੋਈ ਛੋਟਾ ਹੋ ਗਿਆ, ਕੋਈ ਦਿੱਕਤ ਵਾਲੀ ਗੱਲ ਨਹੀਂ। ਤੇ ਹੁਣ ਆਪਾਂ ਇਹਨਾਂ ਨੂੰ ਕਿਸੇ ਬਰਤਨ 'ਚ ਰੱਖ ਲੂੰਗੇ ਚੱਕ ਚੱਕ ਕੇ। ਤੇ ਲਓ ਜੀ, ਇਹਨਾਂ ਨੂੰ ਹੁਣ ਆਪਾਂ ਚੱਕ ਚੱਕ ਕੇ ਇਸ ਤਰ੍ਹਾਂ ਨਾ ਕੱਲੇ ਕੱਲੇ ਥੋੜ੍ਹੇ ਜਿਹੇ ਪਲੇਟਾਂ ਦੇ ਵਿੱਚ ਰੱਖ ਲੂੰਗੇ। ਤੇ ਰੱਖਣੇ ਥੋੜ੍ਹੇ ਜਿਹੇ ਕੱਲੇ ਕੱਲੇ ਜਿਹੇ ਆ, ਜ਼ਿਆਦਾ ਇੱਕ ਦੂਏ ਦੇ ਉੱਪਰ ਜੇ ਨਹੀਂ ਰੱਖਣੇ, ਫਿਰ ਇਹ ਚਿੜ ਵੀ ਜਾਂਦੇ ਆ। ਆਪਾਂ ਨੇ ਜਿਹੜੇ ਨਾ ਇਸ ਤਰੀਕੇ ਨਾਲ ਕੱਲੇ ਕੱਲੇ ਜਿਹੇ ਕਰਕੇ ਰੱਖਣੇ ਆ। ਤੇ ਪਲੇਟ ਦੇ ਵਿੱਚ ਮਾੜਾ ਮੋਟਾ ਆਪਾਂ ਮੈਦਾ ਵੀ ਛਿੜਕ ਸਕਦੇ ਹਾਂ, ਤਾਂ ਜੋ ਇਹ ਆਪਸ ਦੇ ਵਿੱਚ ਚਿਪਕੇ ਨਾ। ਤੇ ਹੁਣ ਸਾਰੇ ਜਿਹੜੇ ਮਟਰ ਹੈ ਮੈਂ ਵੇਲ ਲੂੰਗਾ ਜੀ, ਤੇ ਫਿਰ ਤੁਹਾਨੂੰ ਕਰਕੇ ਦਿਖਾਵਾਂਗੇ ਆਪਾਂ ਇਹਨਾਂ ਨੂੰ ਫਰਾਈ। ਮਟਰ ਆਪਾਂ ਨੇ ਵੇਲ ਲਏ ਆ ਜੀ, ਜਾਣੀ ਬਣਾ ਲਏ ਆ। ਇਸ ਤਰੀਕੇ ਦੇ ਇਹ ਕਰਕੇ ਕੱਲੇ ਕੱਲੇ ਜਿਹੇ ਰੱਖਣੇ ਆ, ਤਾਂ ਜੋ ਇਹ ਨਾ ਇੱਕ ਦੂਜੇ ਨਾਲ ਚਿਪਕਣ ਨਾ, ਕਿਉਂਕਿ ਜਦੋਂ ਚਿਪਕ ਜਾਂਦੇ ਆ ਨਾ, ਫਿਰ ਜਦੋਂ ਫਰਾਈ ਕਰਦੇ ਆ ਵਿੰਗੇ ਟੇਢੇ ਜਿਹੇ ਹੋ ਜਾਂਦੇ ਆ। ਇਸ ਕਰਕੇ ਤੁਸੀਂ ਇਹ ਕੱਲੇ ਕੱਲੇ ਰੱਖਣੇ ਆ। ਤੇ ਹੁਣ ਆਪਾਂ ਇਹਨਾਂ ਨੂੰ ਕਰਦੇ ਆ ਫਰਾਈ। ਤੇ ਫਰਾਈ ਕਰਨ ਦੇ ਲਈ ਆਪਾਂ ਨੇ ਲਿਆ ਜੀ ਰਿਫਾਈਨਡ ਆਇਲ। ਤੁਸੀਂ ਇਹਨੂੰ ਸਰ੍ਹੋਂ ਦੇ ਤੇਲ ਦੇ ਵਿੱਚ ਵੀ ਫਰਾਈ ਕਰ ਸਕਦੇ ਹੋ, ਪਰ ਸਰ੍ਹੋਂ ਦਾ ਤੇਲ ਤੁਹਾਨੂੰ ਇੱਕ ਵਾਰੀ ਗਰਮ ਕਰਕੇ ਨਾ ਉਹ ਸਾੜਨਾ ਪੈਣਾ, ਕਿਉਂਕਿ ਉਹਦੇ ਵਿੱਚ ਕੜੱਤਣ ਹੁੰਦੀ ਆ। ਤੇ ਹੁਣ ਸਭ ਤੋਂ ਪਹਿਲਾਂ ਆਪਾਂ ਕਿਆ ਕਰੂੰਗੇ, ਸੇਕ ਆ ਜਿਹੜਾ ਨਾ ਉਹ ਮੀਡੀਅਮ ਹੋਣਾ ਚਾਹੀਦਾ ਏ, ਕਿਉਂਕਿ ਜ਼ਿਆਦਾ ਓਵਰ ਸੇਕ ਹੋਊਗਾ ਤਾਂ ਇਹ ਉੱਪਰੋਂ ਇੱਕ ਲਗਤ ਕਾਲੇ ਹੋ ਜਾਣੇ ਆ ਤੇ ਵਿੱਚੋਂ ਰਹੋਗੇ ਕੱਚੇ। ਤੇ ਜੇ ਸੇਕ ਮੀਡੀਅਮ ਰਹੂਗਾ ਨਾ ਤਾਂ ਇਹ ਐਨ ਸਹੀ ਢੰਗ ਨਾਲ ਫਰਾਈ ਹੋਣਗੇ। ਆ ਦੇਖੋ, ਹੁਣ ਆਪਾਂ ਨੇ ਇੱਕ ਪੀਸ ਛੱਡਿਆ, ਸੇਕ ਆ ਜਿਹੜਾ ਬਿਲਕੁਲ ਸਹੀ ਹੈ ਇਸ ਤਰੀਕੇ ਦਾ, ਕਿਉਂਕਿ ਇਹ ਅੰਦਰੋਂ ਵੀ ਪੱਕ ਜੂਗੇ ਤੇ ਬਾਹਰੋਂ ਵੀ। ਤੇ ਲਓ ਜੀ, ਹੁਣ ਆਪਾਂ ਨੇ ਇਹ ਛੱਡ ਲੈਣੇ ਆ। ਜਿਵੇਂ ਕਿ ਹੁਣ ਆਪਾਂ ਨੇ ਪੰਜ ਸੌ ਗ੍ਰਾਮ ਮੈਦਾ ਲਿਆ ਨਾ, ਪੰਜ ਸੌ ਗ੍ਰਾਮ ਮੈਦਾ ਤੁਸੀਂ ਤਿੰਨ ਘਾਣੇ ਕਰ ਲਿਓ, ਯਾਨੀ ਤਿੰਨ ਬੈਚ ਕਰ ਲਿਓ ਉਹਦੇ। ਤੇ ਕੜਾਹੀ ਦੇ ਵਿੱਚ ਤੁਸੀਂ ਪਾਉਣਾ ਤਕਰੀਬਨ ਇੱਕ ਲੀਟਰ ਤੇਲ। ਤੇ ਲਓ ਜੀ, ਹੁਣ ਆਪਾਂ ਇਹਨਾਂ ਨੂੰ ਦਮਾ ਦਮ ਲੈਂਦੇ ਆ ਤੇਲ ਦੇ ਵਿੱਚ ਛੱਡ।
ਤੇ ਤੇਲ ਦੇ ਵਿੱਚ ਛੱਡ ਕੇ ਆਪਾਂ ਇਹਨਾਂ ਨੂੰ ਇਸ ਤਰੀਕੇ ਨਾਲ ਹੌਲੀ ਹੌਲੀ ਹਿਲਾਈ ਜਾਵਾਂਗੇ। ਠੀਕ ਹੈ ਜੀ, ਆਹ ਦੇਖੋ, ਮੰਨ ਲਓ ਜਦੋਂ ਛੱਡਣੇ ਆ ਨਾ, ਜਦ ਵੀ ਇੱਕ ਲਖਤ ਪਹਿਲਾਂ ਦਮਾ ਦਮ ਝਾੜਨੀ ਨਹੀਂ ਮਾਰਨੀ ਇਹਦੇ ਵਿੱਚ, ਫਿਰ ਇਹ ਟੁੱਟਣੇ ਸਟਾਰਟ ਹੋ ਜੂਗੇ। ਯਾਨੀ ਹਲਕੇ ਜਿਹੇ ਹਿਲਾਉਣੇ ਆ ਤਾਂ ਜੋ ਕੱਲੇ ਕੱਲੇ ਜਿਹੇ ਹੋ ਜਾਵੇ। ਠੀਕ ਹੈ ਜੀ। ਤੇ ਲਓ ਜੀ, ਹੁਣ ਆਪਾਂ ਇਹਨਾਂ ਨੂੰ ਮੀਡੀਅਮ ਸੇਕ ਤੇ ਪਕਾਉਂਦੇ ਆ। ਯਾਨੀ ਇਹ ਜਿਹੜੇ ਆ ਦਸ ਕੁ ਮਿੰਟ ਚ ਐਨ ਚੰਗੀ ਤਰ੍ਹਾਂ ਫਰਾਈ ਹੋ ਜਾਊਗੇ, ਦਸ ਬਾਰਾਂ ਮਿੰਟ ਚ। ਤੇ ਨਾਲੇ ਜੇ ਵੀਡੀਓ ਵਧੀਆ ਲੱਗੀ, ਇੱਕ ਪਿਆਰਾ ਜਿਹਾ ਲਾਈਕ ਜ਼ਰੂਰ ਕਰ ਦਿਓ ਜੀ। ਤੇ ਨਾਲੇ ਜਿਹੜੇ ਭੈਣ ਭਰਾ ਚੈਨਲ ਤੇ ਨਵੇਂ ਆ ਜੀ, ਉਹ ਸਾਡਾ ਇਦਾਂ ਦੀ ਕੁਕਿੰਗ ਵੀਡੀਓ ਦੇਖਣ ਲਈ ਸਾਡਾ ਚੈਨਲ ਵੀ ਜ਼ਰੂਰ ਸਬਸਕ੍ਰਾਈਬ ਕਰਿਓ ਜੀ। ਤੇ ਲਓ ਜੀ, ਇਹਨਾਂ ਨੂੰ ਕਰਦੇ ਆ ਹੁਣ ਫਰਾਈ ਆਪਾਂ। ਤੇ ਮਟਰ ਜਿਹੜੇ ਆਪਣੇ ਫਰਾਈ ਹੋ ਚੁੱਕੇ ਆ ਜੀ। ਆ ਦੇਖੋ ਕਿੰਨਾ ਵਧੀਆ ਇਹਦਾ ਗੋਲਡਨ ਜਿਹੜਾ ਕਲਰ ਆ ਚੁੱਕਿਆ ਹੈ। ਤੇ ਇਸ ਤਰੀਕੇ ਦਾ ਜਦੋਂ ਇਹਦਾ ਕਲਰ ਆ ਜਾਵੇ ਨਾ, ਤੁਸੀਂ ਸੇਕ ਆ ਜਿਹੜਾ ਘੱਟ ਕਰ ਲੈਣਾ ਹੈ। ਤੇ ਇਹਨਾਂ ਨੂੰ ਆਪਾਂ ਨੇ ਤੇਲ ਚੋਂ ਕੱਢਦੇ ਹਾਂ ਹੁਣ ਬਾਹਰ। ਤੁਸੀਂ ਇਹਨਾਂ ਨੂੰ ਜ਼ਿਆਦਾ ਬਰਾਊਨ ਨਹੀਂ ਕਰਨਾ ਹੈਗਾ, ਕਿਉਂਕਿ ਜ਼ਿਆਦਾ ਬਰਾਊਨ ਹੋਏ ਹੋਏ ਮਟਰ ਨਾ ਕੜ ਜਦੋਂ ਆਪਾਂ ਉਹਨਾਂ ਨੂੰ ਖਾਂਦੇ ਆ ਤਾਂ ਬਾਅਦ ਦੇ ਵਿੱਚ ਆਪਾਂ ਨੂੰ ਕੜੱਤਣ ਲੱਗਦੀ ਆ। ਇਸ ਕਰਕੇ ਤੁਸੀਂ ਜਿਹੜਾ ਇਹਦਾ ਕਲਰ ਹੈ ਸਿਰਫ ਗੋਲਡਨ ਬਰਾਊਨ ਕਰਨਾ ਹੈ, ਜ਼ਿਆਦਾ ਓਵਰ ਬਰਾਊਨ ਨਹੀਂ ਕਰਨਾ ਹੈਗਾ। ਆਹ ਦੇਖੋ, ਠੀਕ ਹੈ ਜੀ, ਇਸ ਤਰੀਕੇ ਦੇ ਆਪਾਂ ਨੇ ਨਿਚੋੜ ਨਿਚੋੜ ਕੇ ਹੁਣ ਇਹ ਕੱਢ ਲੈਣੇ ਆ ਇੱਕ ਪਲੇਟ ਦੇ ਵਿੱਚ। ਤੇ ਲਓ ਜੀ, ਹੁਣ ਆਪਾਂ ਦੂਜਾ ਬੈਚ ਵੀ ਹੈ ਜਿਹੜਾ ਉਹ ਵੀ ਫਰਾਈ ਕਰ ਲੈਂਦੇ ਆ ਜੀ। ਤੇ ਆ ਲਓ ਜੀ, ਦੇਖੋ ਕਿੰਨੇ ਵਧੀਆ ਜਿਹੜੇ ਆਪਣੇ ਮਟਰ ਫਰਾਈ ਹੋ ਚੁੱਕੇ ਆ ਜੀ, ਪੂਰੇ ਐਨ ਕਰਾਰੇ ਬਣੇ ਆ। ਤੁਸੀਂ ਖੜਕਾ ਸੁਣੋ, ਠੀਕ ਹੈ ਜੀ। ਆਹ ਦੇਖੋ, ਵਿੱਚ ਤੋਂ ਵੀ ਆ ਜਿਹੜੇ ਐਨ ਪੱਕ ਚੁੱਕੇ ਆ, ਕਿਉਂਕਿ ਜਦੋਂ ਆਪਾਂ ਇਹਨਾਂ ਨੂੰ ਕਈ ਵਾਰ ਜ਼ਿਆਦਾ ਬਰਾਊਨ ਕਰ ਲੈਂਦੇ ਆ ਨਾ, ਤੇ ਇਹ ਫਿਰ ਪਤਾ ਕਿਆ ਕੌੜੇ ਲੱਗਣ ਲੱਗ ਜਾਂਦੇ ਆ। ਇਸ ਕਰਕੇ ਤੁਸੀਂ ਇਹਨਾਂ ਨੂੰ ਜ਼ਿਆਦਾ ਬਰਾਊਨ ਨਹੀਂ ਕਰਨਾ ਹੈਗਾ, ਗੋਲਡਨ ਬਰਾਊਨ ਕਰਨਾ ਹੈ, ਕਿਉਂਕਿ ਥੋੜ੍ਹੇ ਬਹੁਤੇ ਇਹ ਆਪਣੇ ਸੇਕ 'ਚ ਵੀ ਜਿਹੜੇ ਪੱਕ ਜਾਂਦੇ ਆ। ਠੀਕ ਹੈ, ਜਿੰਨੇ ਇਹਨਾਂ ਨੂੰ ਠੰਡੇ ਹੋਣ ਨੂੰ ਘੱਟੋ ਘੱਟ ਦਸ ਬਾਰਾਂ ਮਿੰਟ ਠੰਡੇ ਹੋਣ ਨੂੰ ਲੱਗ ਜਾਂਦੇ ਆ, ਤਾਂ ਥੋੜ੍ਹੇ ਬਹੁਤੇ ਇਹ ਆਪਣੇ ਸੇਕ 'ਚ ਵੀ ਪੱਕ ਜਾਂਦੇ ਆ ਜੀ। ਤੇ ਲਓ ਜੀ, ਹੁਣ ਆਪਾਂ ਸਾਰੇ ਜਿਹੜੇ ਮਟਰ ਉਹ ਕਰ ਲੈਂਦੇ ਆ ਫਰਾਈ। ਤੇ ਲਓ ਜੀ, ਮਟਰ ਬਣ ਕੇ ਹੋ ਗਏ ਰੈਡੀ। ਆਹ ਦੇਖੋ ਕਿੰਨੇ ਵਧੀਆ ਬਣ ਕੇ ਇਹ ਤਿਆਰ ਹੋਏ ਆ। ਸੋ ਇਸ ਤਰੀਕੇ ਨਾਲ ਜਿਹੜੇ ਤੁਸੀਂ ਘਰਾਂ ਮਟਰ, ਯਾਨੀ ਕਟਰ ਵੀ ਕਹਿ ਦਿੰਦੇ ਆ, ਘਰਾਂ ਬਣਾ ਕੇ ਤਿਆਰ ਕਰ ਸਕਦੇ ਹੋ ਜੀ। ਤੇ ਵੀਡੀਓ ਵਧੀਆ ਲੱਗੀ, ਇੱਕ ਪਿਆਰਾ ਜਿਹਾ ਲਾਈਕ ਕਮੈਂਟ ਜ਼ਰੂਰ ਕਰ ਦਿਓ ਜੀ। ਤੇ ਜਿਹੜੇ ਭੈਣ ਭਰਾ ਚੈਨਲ ਤੇ ਨਵੇਂ ਆ ਜੀ, ਉਹ ਸਾਡੀ ਕੁਕਿੰਗ ਵੀਡੀਓ ਦੇਖਣ ਲਈ ਸਾਡਾ ਚੈਨਲ ਵੀ ਜ਼ਰੂਰ ਸਬਸਕ੍ਰਾਈਬ ਕਰਿਓ ਜੀ। ਤੇ ਹੁਣ ਮਿਲਦੇ ਹਾਂ ਆਪਾਂ ਇੱਕ ਨਵੀਂ ਰੈਸਪੀ ਨਾਲ ਨਵੀਂ ਵੀਡੀਓ 'ਚ। ਜਦ ਤੱਕ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।